ਯਾਦ ਰੱਖਣਾ, ਪਰਮੇਸ਼ਵਰ ਦਾ ਹੱਥ ਜਦੋਂ ਤੱਕ ਤੁਹਾਡੇ ਉੱਤੇ ਹੈ, ਸ਼ੈਤਾਨ ਤੁਹਾਡਾ ਕੁਝ ਵਿਗਾੜ ਨਹੀਂ ਸਕਦਾ, ਉਹ ਤੁਹਾਨੂੰ ਛੂ ਵੀ ਨਹੀਂ ਸਕਦਾ। ਜਦੋਂ ਅਸੀਂ ਪਵਿੱਤਰ ਬਾਈਬਲ ਦੇ ਵਿੱਚ ਅਯੂਬ ਦੇ ਬਾਰੇ ਪੜ੍ਹਦੇ ਹਾਂ, ਉਹਦੇ ਵਿੱਚ ਚਾਰ ਖੂਬੀਆਂ ਸਨ। ਇੱਕ ਪਹਿਲੀ ਖੂਬੀ, ਉਹ ਖਰਾ ਬੰਦਾ ਸੀ, ਦੂਸਰਾ ਨੇਕ ਬੰਦਾ ਸੀ, ਤੀਸਰਾ ਪਰਮੇਸ਼ਰ ਤੋਂ ਡਰਦਾ ਸੀ ਤੇ ਚੌਥਾ ਉਹ ਬੁਰਾਈ ਤੋਂ, ਪਾਪ ਤੋਂ ਦੂਰ ਰਹਿੰਦਾ ਸੀ। ਖੁਦਾਵੰਦ ਦੇ ਲੋਕੋ, ਇਹਨਾਂ ਚੀਜ਼ਾਂ ਕਰਕੇ ਹੀ ਪਰਮੇਸ਼ਵਰ ਦੇ ਅਸੀਂ ਮਨ ਭਾਉਂਦੇ ਬਣ ਜਾਂਦੇ ਹਾਂ ਔਰ ਪਰਮੇਸ਼ਰ ਆਪਣਾ ਹੱਥ ਸਾਡੇ ਉੱਤੇ ਹਮੇਸ਼ਾ ਬਣਾ ਕੇ ਰੱਖਦਾ ਆ ਅਤੇ ਸਾਨੂੰ ਵਧਾਉਂਦਾ ਆ, ਸਾਨੂੰ ਬਰਕਤ ਦਿੰਦਾ ਆ, ਸਾਨੂੰ ਆਸ਼ੀਸ਼ ਦਿੰਦਾ ਆ। ਪਰ ਜਦੋਂ ਅਸੀਂ ਉਸ ਦੇ ਰਸਤਿਆਂ ਤੋਂ ਹਟ ਜਾਂਦੇ ਹਾਂ, ਉਸ ਦੇ ਵਚਨ ਨੂੰ ਛੱਡ ਦਿੰਦੇ ਹਾਂ, ਅਣਆਗਿਆਕਾਰੀ ਕਰਨਾ ਸ਼ੁਰੂ ਕਰ ਦਿੰਦੇ ਹਾਂ, ਉਸ ਵਕਤ ਪਰਮੇਸ਼ਰ ਆਪਣਾ ਹੱਥ ਸਾਡੇ ਉੱਤੋਂ ਚੱਕ ਲੈਂਦਾ ਆ। ਉਸ ਤੋਂ ਬਾਅਦ ਫਿਰ ਸ਼ੈਤਾਨ ਆ ਫੜਦਾ ਆ ਔਰ ਸ਼ੈਤਾਨ ਕਈ ਤਰੀਕਿਆਂ ਦੇ ਨਾਲ ਸਾਨੂੰ ਨੁਕਸਾਨ ਕਰਦਾ ਆ, ਸਾਨੂੰ ਘਾਤ ਕਰਦਾ ਆ, ਸਾਡਾ ਨੁਕਸਾਨ ਕਰਦਾ ਆ, ਸਾਨੂੰ ਕਈ ਵਾਰੀ ਐਕਸੀਡੈਂਟ 'ਚ ਫਸਾ ਦਿੰਦਾ ਆ, ਬਿਮਾਰੀ ਵਿੱਚ ਫਸਾ ਦਿੰਦਾ ਆ, ਸਾਡਾ ਪੈਸੇ ਦਾ ਨੁਕਸਾਨ ਕਰ ਦਿੰਦਾ ਆ, ਹੋਰ ਕਈ ਪ੍ਰਕਾਰ ਦਾ ਘਾਟਾ ਸਾਨੂੰ ਪੈ ਜਾਂਦਾ ਆ। ਇਹਦਾ ਕਾਰਨ ਇੱਕੋ ਹੀ ਹੁੰਦਾ ਆ ਕਿ ਅਸੀਂ ਪਰਮੇਸ਼ਵਰ ਦੇ ਵਚਨ ਦੀ ਅਣਆਗਿਆਕਾਰੀ ਕੀਤੀ ਤੇ ਪਰਮੇਸ਼ਵਰ ਨੇ ਆਪਣਾ ਹੱਥ ਚੱਕਿਆ ਤੇ ਸ਼ੈਤਾਨ ਨੇ ਆ ਫੜਿਆ। ਸੋ ਇਸ ਕਰਕੇ ਸਾਨੂੰ ਬਹੁਤ ਜ਼ਿਆਦਾ ਜ਼ਰੂਰੀ ਆ ਕਿ ਅਸੀਂ ਅਯੂਬ ਦੇ ਵਾਂਗ ਘੱਟੋ ਘੱਟ ਸਾਡੇ ਵਿੱਚ ਚਾਰ ਜਿਹੜੀਆਂ ਚੀਜ਼ਾਂ ਬਹੁਤ ਜ਼ਰੂਰੀ ਹਨ, ਜਿਹੜੀਆਂ ਹੋਣੀਆਂ ਚਾਹੀਦੀਆਂ। ਪਹਿਲਾ, ਖਰਾਈ ਦੇ ਨਾਲ ਚੱਲੋ, ਪਰਮੇਸ਼ਵਰ ਦੇ ਵਚਨ ਵਿੱਚ ਖਰਾਈ ਦੇ ਨਾਲ ਚੱਲੋ। ਔਰ ਦੂਸਰਾ, ਨੇਕੀ ਆਪਣੇ ਜੀਵਨ ਦੇ ਵਿੱਚ ਬਣਾ ਕੇ ਰੱਖੋ। ਕਿਉਂ ਅਸੀਂ ਗਲਤ ਰਸਤੇ ਵਿੱਚ ਜਾ ਕੇ, ਕਿਉਂ ਅਸੀਂ ਪਰਮੇਸ਼ਰ ਦੀ ਆਗਿਆ ਨੂੰ ਤੋੜ ਕੇ ਦੁੱਖਾਂ ਨੂੰ, ਮੁਸੀਬਤਾਂ ਨੂੰ ਮੁੱਲ ਲੈਣਾ ਆ? ਕਾਹਦੇ ਵਾਸਤੇ ਅਸੀਂ ਸ਼ੈਤਾਨ ਦੇ ਹੱਥ ਵਿੱਚ ਪੈਣਾ ਆ? ਬਹੁਤ ਸਮਝਣ ਦੀ ਲੋੜ ਆ, ਬਹੁਤ ਸੋਚਣ ਦੀ ਲੋੜ ਆ। ਸਾਨੂੰ ਪਰਮੇਸ਼ਵਰ ਦੇ ਕਲਾਮ ਦੇ ਵੱਲ ਜਾਣ ਦੀ ਲੋੜ ਆ। ਜਿਸ ਤਰ੍ਹਾਂ ਕਿ ਲੋਕ ਬੜੀ ਆਸਾਨੀ ਦੇ ਨਾਲ ਨਾ ਕਈ ਵਾਰੀ ਬੰਦਗੀ ਵਿੱਚ ਪਹੁੰਚ ਪਾਉਂਦੇ ਆ, ਨਾ ਵਚਨ ਪੜ੍ਹਦੇ ਆ, ਨਾ ਪਰਮੇਸ਼ਵਰ ਦੀ ਕੋਈ ਸੇਵਕਾਈ ਦਾ ਕੰਮ ਕਰਦੇ ਆ। ਉਹਦੇ ਉਹਦੇ ਨਾਲ ਕੀ ਹੁੰਦਾ ਆ, ਸ਼ੈਤਾਨ ਸਾਡੇ ਨੂੰ ਬੜੀ ਆਸਾਨੀ ਨਾਲ ਆਪਣੇ ਜਾਲ ਵਿੱਚ ਫਸਾ ਲੈਂਦਾ ਆ। ਕਿਉਂ? ਕਿਉਂਕਿ ਉਹਨੂੰ ਪਤਾ ਹੈ ਵੀ ਇਹ ਪਹਿਲਾਂ ਹੀ ਇਹ ਸੇਵਾ ਤੋਂ ਭੱਜਦੇ ਆ, ਸੇਵਾ ਕਰਕੇ ਰਾਜੀ ਨਹੀਂ, ਬੰਦਗੀ ਕਰਕੇ ਰਾਜੀ ਨਹੀਂ, ਔਰ ਇਹਨਾਂ ਦਾ ਮਨ ਜਿਹੜਾ ਆ ਉਹ ਸੰਸਾਰਕ ਚੀਜ਼ਾਂ ਵਿੱਚ, ਰੰਗ ਰੰਗੀਨੀਆਂ ਵਿੱਚ, ਮੋਹ ਮਾਇਆ ਵਿੱਚ ਜ਼ਿਆਦਾ ਆ। ਤੇ ਫਿਰ ਇਸ ਗੱਲ ਦਾ ਸ਼ੈਤਾਨ ਫਾਇਦਾ ਉਠਾਉਂਦਾ ਆ ਤੇ ਉਹ ਆਪਾਂ ਨੂੰ ਆਪਣੇ ਜਾਲ ਵਿੱਚ ਫਸਾ ਲੈਂਦਾ ਆ। ਪਤਰਸ ਦੀ ਕਿਤਾਬ ਦੇ ਵਿੱਚ ਵੀ ਲਿਖਿਆ ਕਿ ਪਤਰਸ ਨੇ ਕਿਹਾ ਕਿ ਸੁਚੇਤ ਹੋਵੋ, ਜਾਗਦੇ ਰਹੋ, ਤੁਹਾਡਾ ਵਿਰੋਧੀ ਸ਼ੈਤਾਨ ਭੁੱਖੇ ਸ਼ੇਰ ਦੇ ਵਾਂਗ ਲੱਭਦਾ ਫਿਰਦਾ ਕਿਹਨੂੰ ਪਾੜ ਖਾਵਾਂ। ਉਹ ਇਹੀ ਤੇ ਮੌਕਾ ਲੱਭਦਾ ਆ ਕਿ ਕਦੋਂ ਇਹ ਕੋਈ ਗਲਤੀ ਕਰਨ, ਕਦੋਂ ਇਹ ਕੋਈ ਭੁੱਲ ਕਰਨ, ਜਿਹਦੇ ਨਾਲ ਪਰਮੇਸ਼ਰ ਆਪਣਾ ਹੱਥ ਇਹਨਾਂ ਤੋਂ ਉਠਾਵੇ ਤੇ ਮੈਂ ਇਹਨਾਂ ਨੂੰ ਜਾ ਕੇ ਫੜ ਲਵਾਂ ਤੇ ਇਹਨਾਂ ਦਾ ਨੁਕਸਾਨ ਕਰ ਦੇਵਾਂ। ਸੋ ਇਸ ਲਈ ਪਰਮੇਸ਼ਰ ਦੇ ਲੋਕੋ, ਕਈ ਲੋਕ ਜਦੋਂ ਨੁਕਸਾਨ ਹੋ ਜਾਂਦਾ ਆ, ਬਾਅਦ ਵਿੱਚ ਕਹਿੰਦੇ ਸਾਡੇ ਨਾਲ ਇੱਦਾਂ ਕਿਉਂ ਹੋ ਗਿਆ ਜੀ, ਲੋ ਜੀ ਸਾਡਾ ਨੁਕਸਾਨ ਹੋ ਗਿਆ ਜੀ, ਸਾਡੇ ਸੱਟ ਵੱਜ ਗਈ ਜੀ, ਸਾਨੂੰ ਦੁੱਖ ਆ ਗਿਆ, ਸਾਨੂੰ ਘਾਟਾ ਪੈ ਗਿਆ ਜੀ।
ਇਹ ਬਾਅਦ ਵਿੱਚ ਅਸੀਂ ਸੋਚਦੇ ਹਾਂ, ਪਰ ਜੇਕਰ ਅਸੀਂ ਪਹਿਲਾਂ ਹੀ ਪਰਮੇਸ਼ਰ ਦੇ ਕਲਾਮ ਦੇ ਵੱਲ ਪੂਰੀ ਤਰ੍ਹਾਂ ਇਮਾਨਦਾਰੀ ਨਾਲ ਚੱਲੀਏ ਤੇ ਪਰਮੇਸ਼ਰ ਦਾ ਬਣਦਾ ਅਸੀਂ ਪਰਮੇਸ਼ਰ ਨੂੰ ਦਈਏ, ਭਾਵੇਂ ਉਹ ਸਮਾਂ ਆ, ਭਾਵੇਂ ਉਹ ਦਾਨ ਆ, ਭਾਵੇਂ ਉਹ ਦਸ਼ਵਾਂਸ ਆ, ਭਾਵੇਂ ਉਹ ਭੇਟ ਆ, ਕੁਛ ਵੀ ਆ, ਜੋ ਬਣਦਾ ਪਰਮੇਸ਼ਵਰ ਦਾ ਦਈਏ, ਆਗਿਆਕਾਰੀ ਕਰੀਏ, ਬੰਦਗੀ ਕਰਦੇ ਰਹੀਏ, ਪਰਮੇਸ਼ਵਰ ਦੀ ਆਰਾਧਨਾ ਕਰਦੇ ਰਹੀਏ। ਜਿੱਥੇ ਤੁਹਾਨੂੰ ਪਰਮੇਸ਼ਵਰ ਨੇ ਰੱਖਿਆ, ਜਿੱਥੇ ਤੁਹਾਡੀ ਸੇਵਾ ਪਰਮੇਸ਼ਵਰ ਨੇ ਲਗਾਈ ਹੈ। ਕਈ ਵਾਰੀ ਵਲੰਟੀਅਰਾਂ ਦੀ ਸੇਵਾ ਸਾਨੂੰ ਮਿਲੀ ਹੁੰਦੀ ਹੈ ਚਰਚ ਵਿੱਚ ਤੇ ਅਸੀਂ ਲੋਕ ਉਸ ਨੂੰ ਵੀ ਪੂਰਾ ਨਹੀਂ ਕਰਦੇ। ਇੱਕ ਵਾਰੀ ਕੀਤਾ, ਦੋ ਵਾਰੀ ਕੀਤਾ ਤੇ ਉਸ ਤੋਂ ਬਾਅਦ ਛੱਡ ਦਿੱਤਾ। ਕਈ ਵਾਰੀ ਵਰਸ਼ਿਪ ਦੇ ਵਿੱਚ ਆਪਣੀ ਡਿਊਟੀ ਲੱਗੀ ਹੁੰਦੀ ਆ ਵੀ ਅਸੀਂ ਵਰਸ਼ਿਪ ਕਰਨੀ ਹੈ, ਪਰਮੇਸ਼ਵਰ ਨੇ ਸਾਨੂੰ ਵਰਸ਼ਿਪ ਦੇ ਲਈ ਚੁਣਿਆ ਹੈ। ਇੱਕ ਗੱਲ ਯਾਦ ਰੱਖਣਾ, ਜਿਹੜਾ ਮੌਕਾ ਸਾਨੂੰ ਹੁਣ ਮਿਲਿਆ ਪਰਮੇਸ਼ਵਰ ਦੀ ਸੇਵਾ ਕਰਨ ਦਾ, ਆਰਾਧਨਾ ਕਰਨ ਦਾ ਜਾਂ ਫਿਰ ਚਰਚ ਦੀ ਭਵਨ ਦੀ ਸੇਵਾ ਕਰਨ ਦਾ, ਉਹ ਬਾਰ-ਬਾਰ ਨਹੀਂ ਮਿਲਣਾ, ਬਾਰ-ਬਾਰ ਨਹੀਂ ਮਿਲਣਾ। ਇਸ ਲਈ ਹੁਣ ਮਿਲਿਆ ਤੇ ਉਹਦਾ ਫਾਇਦਾ ਉਠਾਓ, ਪਰਮੇਸ਼ਵਰ ਦੇ ਨੇਕ ਬਣ ਕੇ ਚੱਲੋ। ਪਰਮੇਸ਼ਵਰ ਦੀ ਨਜ਼ਰ ਦੇ ਵਿੱਚ ਜਦੋਂ ਤੁਸੀਂ ਨੇਕ ਹੋਵੋਗੇ, ਖਰੇ ਹੋਵੋਗੇ, ਬੁਰਾਈ ਤੋਂ ਦੂਰ ਹੋਵੋਗੇ, ਪਰਮੇਸ਼ਰ ਦਾ ਡਰ ਰੱਖੋਗੇ ਤੇ ਸ਼ੈਤਾਨ ਮਜਾਲ ਹੈ ਸ਼ੈਤਾਨ ਤੁਹਾਡੇ ਨੇੜੇ ਲੱਗ ਜਾਵੇ ਜਾਂ ਤੁਹਾਡਾ ਕੋਈ ਹਾਨੀ ਕਰ ਦੇਵੇ, ਤੁਹਾਡਾ ਕੋਈ ਨੁਕਸਾਨ ਕਰ ਦੇਵੇ। ਬਸ ਸੋਚਣ ਦੀ ਲੋੜ ਹੈ, ਸਮਝਣ ਦੀ ਲੋੜ ਹੈ। ਖੁਦਾ ਤੁਹਾਨੂੰ ਬਰਕਤ ਦੇਵੇ।